ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta. ਅੱਜ ਆਪਾਂ ਖੜੇ ਹਾਂ ਧਨੌਲੇ ਮੰਡੀ ਦੇ ਵਿੱਚ, 11 ਮਾਰਚ ਦੀ ਮੰਡੀ ਲੱਗੀ ਆ। ਇੱਕ ਨਾ ਬਾਈ ਮਿਲਿਆ ਸੀ ਸਰਦਾਰ ਸਾਨੂੰ, ਜਦੋਂ ਆਪਾਂ ਡਿਟੇਲ ਲੈ ਕੇ ਦਿੰਦੇ ਆ। ਬਾਈ ਕੋਲ ਇੱਕ ਬੂਰੀ ਆ, ਮੈਨੂੰ ਚੰਗੀ ਲੱਗੀ, ਜੱਤ ਵਾਲੀ ਬੂਰੀ ਆ, ਮੈਨੂੰ ਲੱਗਦਾ ਗੱਭਣਾ। ਦੇਖ ਕੇ ਆਪਾਂ ਬਾਈ ਤੋਂ ਡਿਟੇਲ ਲੈਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਬਾਈ ਜੀ ਠੀਕ ਠਾਕ ਆ?
ਠੀਕ ਠਾਕ ਜੀ, ਵਧੀਆ।
ਬਾਈ ਕਿਹੜਾ ਪਿੰਡ ਆਪਣਾ ਜੀ?
ਬਾਲੀਆਂ ਜੀ, ਬਾਲੀਆਂ।
ਵਾਲੀਆਂ ਔਰ ਨੇੜੇ ਕੱਟੂ ਵਾਲੀਆਂ ਜੀ?
ਹਾਂ, ਕੱਟੂ ਵਾਲੀਆਂ। ਹਾਂਜੀ।
ਬਰਨਾਲਾ ਪੈਂਦਾ ਕਿ ਸੰਗਰੂਰ?
ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਬਾਈਆਂ ਦਾ ਤੇ ਕੱਟੂ ਵਾਲੀਆਂ ਪਿੰਡਾਂ ਧਨੌਲੇ ਮੰਡੀ ਦੇ ਨੇੜੇ। ਤੇ ਬਾਈ ਆਪਾਂ ਕੈ ਪਸ਼ੂ ਲੈ ਕੇ ਆਏ ਅੱਜ?
ਚਾਰ ਲੈ ਕੇ ਆਏ ਵੀਰੇ।
ਚਾਰ ਲੈ ਕੇ ਆਏ ਹੋ, ਵੇਚਿਆ ਕੁਛ ਜੀ?
ਹਾਂ, ਚਾਰ। ਹਾਂ, ਨਹੀਂ ਵੇਚਿਆ ਕੋਈ ਨਹੀਂ।
ਵੇਚਿਆ ਕੋਈ ਨਹੀਂ। ਤੇ ਆਪਾਂ ਮੰਡੀ ਦੀ ਗੱਲ ਕਰੀਏ ਬਾਈ, ਕਿਵੇਂ ਆ ਕੰਮ ਅੱਜ?
ਹਾਂ, ਮੰਡੀ ਠੀਕ ਹੈ, ਨਹੀਂ ਮੰਦੀ ਵੀ ਨਹੀਂ ਕਹਿ ਸਕਦੇ।
ਮੰਡੀ ਵੀ ਨਹੀਂ ਕਹਿ ਸਕਦੇ।
ਹਾਂ, ਗੁਰਮੇਲ ਸਿੰਘ।
ਬਾਈ ਆਪਣਾ ਨਾਮ ਬੋਲਿਓ ਕੀ ਆ? ਗੁਰਮੇਲ ਸਿੰਘ ਵੀਰੇ, ਇੱਕ ਵਾਰੀ ਮੋਬਾਈਲ ਨੰਬਰ ਬੋਲਿਓ ਪਹਿਲਾਂ।
94639
94639 86263।
86263।
ਤੇ ਆਪਾਂ ਬਾਈ ਘਰੇ ਗੱਲ ਕਰੀਏ, ਪਸ਼ੂ ਆਪਣੇ ਨਾਲ ਕਿੰਨੇ ਕੁ ਹੁੰਦੇ ਨੇ ਸੇਲ ਵਾਲੇ?
ਹਾਂਜੀ ਵੀਰੇ, ਬਸ ਆਹੀ ਚਾਰ ਕੁ ਨੇ, ਐਵੇਂ ਵਾਧੂ ਕਰੇ ਚਾਰ ਪੰਜ ਬਸ ਇੰਨੇ ਕੁ।
ਅੱਛਾ, ਘਰੇਲੂ ਆ, ਵਪਾਰ ਨਹੀਂ ਕਰਦੇ?
ਨਾ ਕਰਦੇ ਆ।
ਕਰਦੇ ਹੋ।
ਹਾਂ ਹਾਂ, ਲਏ ਹੋਏ ਨੇ ਚਾਰੇ ਖਰੀਦੇ।
ਅੱਛਾ, ਤੇ ਲਏ ਹੋਏ ਨੇ? ਲਏ ਹੋਏ ਨੇ, ਘਰੇ ਨਹੀਂ ਕੋਈ?
ਨਾ ਨਾ, ਘਰੇ ਕੋਈ ਨਹੀਂ।
ਜੇ ਊਂ ਬੰਦਾ ਮੰਡੀ ਤੋਂ ਬਿਨਾਂ ਆਵੇ, ਘਰੇ ਕੋਈ ਹੁੰਦਾ?
ਹਾਂ ਹਾਂ, ਘਰੇ ਹੁੰਦਾ।
ਘਰੇ ਹੁੰਦਾ।
ਓਦਾਂ ਮੰਡੀ ਜਾਂਦੇ ਹੀ ਨਹੀਂ, ਨੇੜੇ ਕਰਕੇ ਆ ਗਏ, ਘਰੇ ਹੀ ਜ਼ਿਆਦੇ ਵੇਚਦੇ ਆ।
ਅੱਛਾ, ਘਰੇ ਹੀ ਜ਼ਿਆਦੇ ਵੇਚਦੇ ਹੋ।
ਹਾਂ,
ਤੇ ਮਾਲ ਦੀ ਗੱਲ ਕਰੀਏ ਵੀਰੇ, ਪਿੰਡਾਂ 'ਚ ਹੀ ਲੈ ਲੈਂਦੇ ਹੋ ਕਿ ਦੂਰੋਂ ਨੇੜੋਂ ਵੀ ਜਾਂਦੇ?
ਉਹਨਾਂ ਪਿੰਡਾਂ ਚੋਂ ਲੈਣੇ ਜ਼ਿਆਦਾ।
ਪਿੰਡੋਂ ਹੀ ਲੈਂਦੇ ਆ।
ਹਾਂ ਹਾਂ, ਕਾਲੀ ਆਪਣੀ।
ਤੇ ਆ ਕਾਲੀ ਆਪਣੀ ਆ? ਤੇ ਕਾਲੀ ਦਾ ਕੀ ਰੇਟ ਆ ਬਾਈ?
ਕਾਲੀ ਦਾ ਵੀਰੇ ਮੁੱਲ ਦਾ ਕਰਦੇ ਆ 1.5।
ਅੱਛਾ ਜੀ, ਰੇਟ ਕਰ ਦਿਓ।
ਹਾਂਜੀ,
ਤੇ ਕਹਿ ਕਿੰਨੇ ਦਾ ਸੂਆ ਜੀ?
ਇਹ 3 ਦਿਨ ਹੋਏ ਨੇ ਸੂਈ ਨੂੰ।
3 ਦਿਨ ਸੂਈ ਨੂੰ ਹੋਏ ਨੇ ਜੀ।
ਹਾਂਜੀ, ਤੀਜਾ।
ਕਿਹੜਾ ਸੂਆ? ਤੀਜਾ ਸੂਆ। ਬੱਚਾ ਕੀ ਹੈ ਜੀ?
ਬੱਚਾ ਦੇਖਣ ਦੇਖ ਲਾਵਾ।
ਬੱਚਾ ਬਾਈ ਕਹਿੰਦਾ ਮੈਂ ਦੇਖ ਕੇ ਦੱਸਦਾ, ਪਸ਼ੂ ਕਈ ਹੋ ਜਾਂਦੇ ਨੇ ਬਾਈਆਂ ਕੋਲੇ।
ਕੱਟਾ।
ਬਾਈਆਂ ਕਹਿੰਦਾ ਕੱਟਾ ਗਾ। ਤੇ ਆਪਣਾ ਕੀ ਕਹਿੰਦੇ ਨੇ, ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਇਸ ਟਾਈਮ 11 ਕੁ ਲੀਟਰ ਹੈ, ਉਹ ਜਨ ਵੀ 16 ਦੇ ਦੂ, ਤੀਜਾ ਦਿਨ ਹੈ।
ਦੋਸਤੋ ਮੈਂ ਤੁਹਾਨੂੰ ਖੋਲ ਕੇ ਦਿਖਾਉਣਾ। ਬਾਈ ਕਹਿੰਦਾ ਸੂਆ ਠੀਕ ਆ, ਸਿੰਗ ਸੁੰਗ ਦੀ ਗੋਲ ਆ, ਪਰ ਸਿੰਗ ਵੱਢਿਆ ਹੋਇਆ ਨਾਲ ਲੱਗਿਆ ਹੋਇਆ ਜੀ। ਠੀਕ ਆ, ਤੇ ਲੇਵੇ ਦੀ ਕੁਆਲਿਟੀ ਵੀ ਦੇਖ ਲਓ, ਤਿਆਰੀ ਠੀਕ ਆ ਝੋਟੀ ਦੀ, ਦਰਮਿਆਨੇ ਕੱਦ ਦੇ ਵਿੱਚ ਆ।
ਹੈਲੋ,
ਬਾਈ ਕਹਿੰਦਾ 4-5 ਪਸ਼ੂ ਨੇ, ਨੇੜੇ ਕਰਕੇ ਮੰਡੀ ਆ ਗਏ, ਪਰ ਉਹ ਅਸੀਂ ਮੰਡੀ ਕਹਿੰਦਾ ਬਾਈ ਕਹਿੰਦਾ ਜਾਂਦੇ ਨਹੀਂ। ਬਾਈ ਦਾ ਗੁਰਮੇਲ ਦਾ ਪਿੰਡ ਹੈਗਾ ਜਿਹੜਾ ਵਾਲੀਆਂ, ਕੱਟੂ ਵਾਲੀਆਂ। ਠੀਕ ਆ, 4 ਪਸ਼ੂ ਲੈ ਕੇ ਆਇਆ ਬਾਈ, ਕਹਿੰਦਾ ਵੇਚਿਆ ਕੋਈ ਨਹੀਂ ਹੋਇਆ ਤੇ ਕੱਟਾ ਗਿਆ ਇਹਦਾ। ਬਾਈ ਆਪਾਂ ਮੋਬਾਈਲ ਨੰਬਰ ਤੁਹਾਨੂੰ ਲੈ ਕੇ ਦੇਵਾਂਗੇ, ਜੇ ਚੰਗੀ ਲੱਗੀ ਤਾਂ ਗੱਲ ਕਰ ਲਿਓ। ਤੇ ਗਾਹਕ ਵੀ ਲੱਗ ਗਿਆ ਦੋਸਤੋ। ਆਪਾਂ ਬੂਰੀ ਦਿਖਾਉਣਾ ਤੁਹਾਨੂੰ, ਬੂਰੀ ਗੱਭਣ ਹੈ। ਠੀਕ ਆ, ਜੱਤ ਵਾਲੀ ਬੂਰੀ ਆ ਦੋਸਤੋ। ਤੇ ਇਹਦਾ ਸੂਆ ਵੀ ਪੁੱਛ ਕੇ ਦੱਸਾਂਗੇ। ਤਿਆਰ ਤੂਰ ਬਹੁਤ ਹੋਈ ਪਈ ਆ। ਕੋਈ ਵੀਰ ਬੂਰੀ ਦੇ ਚਾਹਵਾਨ ਹੁੰਦੇ ਨੇ, ਦਰਮਿਆਨੇ ਕੱਦ ਦੇ ਵਿੱਚ ਆ, ਉਹ ਬਾਹਲੀ ਵੱਡੀ ਵੀ ਨਹੀਂ ਹੈਗੀ, ਛੋਟੀਆਂ ਚ ਵੀ ਨਹੀਂ, ਪਰ ਤਿਆਰ ਤੂਰੀ ਇਹ ਦੇਖੋ ਤੁਸੀਂ ਬਣੂ ਬਹੁਤ ਆ। ਹਲੇ ਦੇਖਣ ਤੋਂ ਕੱਚੀ ਲੱਗਦੀ ਆ, ਢਿੱਲ ਢੁੱਲ ਜੰਮੀ ਨਹੀਂ ਹੈਗੀ। ਬਾਈ ਗੁਰਮੇਲ ਦਾ ਪਿੰਡ ਆ ਜਿਹੜਾ ਬਾਲੀਆਂ। ਆਪਾਂ ਤੁਹਾਨੂੰ ਇਹਦੀ ਡਿਟੇਲ ਲੈ ਕੇ ਦਿੰਦੇ ਆ। ਥਣ ਵੀ ਦੂਰ ਦੂਰ ਆ, ਕੱਲਾ ਕੱਲਾ ਲੱਗਿਆ ਹੋਇਆ, ਹਲੇ ਤਿਆਰ ਹੋ ਰਹੇ ਨੇ।
ਡੇੜੀ।
ਤੇ ਥੱਲੋਂ ਦਾ ਖੁੱਲਦੀ ਆ ਵਧੀਆ, ਲੱਗ ਲੱਗ ਚੰਗੀਆਂ ਨੇ, ਤੁਸੀਂ ਦੇਖ ਸਕਦੇ ਹੋ ਦੋਸਤੋ।
ਬਾਈ ਇਹਦਾ ਰੇਟ ਕੀ ਰਹੂਗਾ?
ਇਹਦਾ ਵੀ ਮੁੱਲ ਤਾਂ ਡੇਢ ਹੈ।
ਇਹਦਾ ਮੁੱਲ ਡੇਢ ਆ ਜੀ। ਕਿੰਨਾ ਕੁ ਟਾਈਮ ਕੱਢਦੀ ਆ?
ਇਹਦੇ 5-4 ਦਿਨ ਰਹਿੰਦੇ ਨੇ ਬਸ।
5-4 ਦਿਨ ਰਹਿੰਦੇ ਨੇ।
ਹਾਂਜੀ।
ਠੀਕ ਆ, ਜੇ ਆਪਾਂ ਜਮੀ ਖਾਨ ਆ ਬਾਈ?
ਹਾਂ, ਜਮੇ ਹਾਂ ਨਾ 1.25 ਦੀ ਹੋਊ।
ਅੱਛਾ, ਲਈ ਹੋਈ ਆ ਬਾਈ?
ਹਾਂ, ਲਈ ਹੋਈ।
ਦੁੱਧ ਦੀ ਰਿਪੋਰਟ ਕੀ ਆ ਬਾਈ ਇਹਦੀ?
ਕਹਿੰਦੇ
ਦੁੱਧ ਦੀ ਰਿਪੋਰਟ ਕੀ ਆ?
ਦੁੱਧ ਪਹਿਲੇ ਸੂਏ ਕਹਿੰਦੇ 12 ਲੀਟਰ ਤੋਂ ਹੈ, ਦੂਜਾ ਸੂਆ।
ਅੱਛਾ, ਪਹਿਲੇ ਸੂਏ 12 ਲੀਟਰ ਚੋਇਆ, ਦੂਜਾ ਸੂਈ। ਜੇ ਆਪਾਂ ਦੂਸਰੀ ਦੀ ਗੱਲ ਕਰੀਏ ਬਾਈ ਇਹ?
ਹਾਂਜੀ। ਆ ਅਗਲੀ ਇਹਦਾ ਮੁੱਲ 1.10।
ਹਾਂ ਹਾਂ, 1.10 ਕਰਦਾ। ਦੁੱਧ ਕਿੰਨਾ ਜੀ?
ਦੁੱਧ ਪਹਿਲੇ ਸੂਏ ਕਹਿੰਦੇ 10 ਤੋਂ ਹੈ।
ਪਹਿਲੇ ਸੂਏ ਦਾ, ਦੂਜਾ ਸੂਆ ਜੀ?
ਦੂਜਾ ਸੂਆ।
ਕੈ ਦਿਨ ਹੋ ਗਏ ਸੂਈ ਨੂੰ ਬਾਈ?
ਸੂਣਾ ਗੱਭਣਾ ਨੇ ਦੋਨੇ।
ਅੱਛਾ, ਦੋਨੇ ਗੱਭਣਾ ਨੇ। ਮਹਾ ਬੱਚਾ ਬੈਠਾ ਦੀ ਅੱਗੇ, ਇਹ ਗੱਭਣਾ ਬਾਈ, ਦੂਜੇ ਸੂਣਾ।
ਹਾਂ ਹਾਂ, ਨਾ ਨਾ ਸੂਣਾ।
ਤੇ ਜੇ ਆਪਾਂ ਕਰੀਏ ਹਾਂ ਨਾ ਵੀ ਜਮੀ ਕਿੰਨੇ ਦੀ ਹੋ ਜੂਗੀ?
ਇਹ 1 ਲੱਖ ਦੀ।
ਜ਼ਿਆਦਾ ਨਹੀਂ ਹੈਗਾ ਬਾਈ, ਕੇਸ ਕਰੀ ਜਾਣਾ ਕਾ।
ਹੋਰ ਮਾਨਦਾਨ ਕਰਦਾ ਇਹ ਵਿੱਚੋਂ।
ਅੱਛਾ, ਬਾਈ ਕਹਿੰਦਾ ਮਾਨਦਾਨ ਕਰ ਦਾਂਗੇ ਬਾਈ। ਮੋਬਾਈਲ ਨੰਬਰ ਆਪਾਂ ਤੁਹਾਨੂੰ ਦੁਬਾਰੇ ਬੋਲਾਂਗੇ। ਅਗਲੀ ਖੋਲੀ ਵੀਰੇ ਆਪਣੀ।
ਹਾਂ।
ਤੇ ਝੋਟੀ ਦੀ ਜੇ ਆਪਾਂ ਇਹਦੀ ਕੱਦ ਦੀ ਗੱਲ ਕਰੀਏ, ਕੱਦ ਚੰਗਾ, ਲੇਵੇ ਦੀ ਕੁਆਲਿਟੀ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣਾ। ਥਣ ਸੋਹਣਾ ਲੱਗਾ ਦੂਰ ਦੂਰ, ਠੀਕ ਆ। ਥੋੜੀ ਜਿਹੀ ਢਾਲਵੇਂ ਬੱਠੇ ਦੀ ਆ ਦੋਸਤੋ, ਪਰ ਇਹ ਝੋਟੀਆਂ ਦੁੱਧ 'ਚ ਕਾਮਯਾਬ ਰਹੀਆਂ ਨੇ, ਜੱਤ ਵਾਲੀ ਆ ਵਧੀਆ। ਬਾਈ ਨੇ ਤਿਆਰ ਤੂਰ ਵਧੀਆ ਕਰੀ ਹੋਈ ਆ ਤੇ ਸਿੰਗ ਗੋਲ ਆ, ਬੂਥੀ ਬਾਥੀ ਤੁਸੀਂ ਦੇਖ ਸਕਦੇ ਹੋ। ਇਹੋ ਜਿਹੀਆਂ ਝੋਟੀਆਂ ਦੁੱਧ 'ਚ ਚੰਗੀਆਂ ਰਹਿੰਦੀਆਂ ਨੇ, ਮੇਰਾ ਮੰਨਣਾ ਬਈ। ਠੀਕ ਆ, ਆਪਾਂ ਤੁਹਾਨੂੰ ਦਿਖਾਉਣੇ ਆ ਤੇ ਬਾਈ ਤੋਂ ਡਿਟੇਲ ਦਿੰਦੇ ਆ। ਬਾਈ ਇਹਦਾ ਕਿਹੜਾ ਸੂਆ ਜੀ?
ਇਹਦਾ ਸੂਆ ਦੂਜਾ, ਇਹ 2.5 ਮਹੀਨੇ ਦੀ ਸੂਈ ਹੈ।
ਅੱਛਾ ਜੀ, ਦੂਜਾ ਸੂਆ, 2.5 ਮਹੀਨੇ ਦੀ ਸੂਈ ਆ। ਹੁਣ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹਦੇ ਥੱਲੇ 13 ਲੀਟਰ ਹੈ।
13 ਲੀਟਰ ਦੁੱਧ ਆ ਜੀ।
ਹਾਂ,
ਤੇ ਜੇ ਆਪਾਂ ਗੱਲ ਕਰੀਏ ਬਾਈ, ਗੱਭਣ ਗੁੱਭਣ ਤਾਂ ਨਹੀਂ ਹੋਈ 2.5 ਮਹੀਨਿਆਂ ਦੀ?
ਨਾ ਗੱਭਣ ਹੋਈ ਜੀ।
ਤੇ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਲੈਣ ਦੇਣ 90,000।
ਲੈਣ ਦੇਣ ਜਮਾ ਹਾਂ ਨਾ।
ਹਾਂ, ਜਮਾ ਹਾਂ। ਇਹਦਾ
ਜੇ ਕੋਈ ਬਈ ਵੀਰ ਆਪਣਾ ਫੋਨ ਕਰਕੇ ਘਰੇ ਆਵੇ, ਕੋਈ ਹੋਰ ਗੱਲਬਾਤ ਹੋ ਜੂ ਮਾੜੀ ਮੋਟੀ ਨਰਮ ਗਰਮ?
ਮਾੜੀ ਮੋਟੀ ਦਾ ਮਾਨਤਾਨ ਹੋ ਜੂ।
ਹਾਂ ਵੀਰੇ, ਇੱਕ ਵਾਰੀ ਸਾਹਮਣੇ ਆ ਕੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੁਬਾਰੇ ਬੋਲ ਦਿਓ।
ਜੈਸ ਮੇਰਾ ਨਾਮ ਗੁਰਮੇਲ ਸਿੰਘ ਹੈ, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ, ਤੇ 94639 86263।
ਹਾਂਜੀ, ਪਿੰਡ ਵਾਲੀਆਂ ਜੀ। ਠੀਕ ਹੈ ਜੀ, ਮੋਬਾਈਲ ਨੰਬਰ ਦੁਬਾਰੇ ਬੋਲ। ਹਾਂਜੀ, ਤੇ ਆਪਾਂ ਬਾਈ ਇੱਕ ਵਾਰੀ ਦੁਬਾਰੇ ਦੱਸ ਦਿਓ ਜੀ, ਆਪਣੇ ਘਰੇ ਕੋਈ ਬਾਈ ਆਵੇ, ਕਿੰਨੇ ਕੁ ਪਸ਼ੂ ਹੁੰਦੇ ਨੇ, ਕਿਹੜੀ ਰੇਂਜ ਦੇ ਹੁੰਦੇ ਨੇ?
ਬਸ ਆਹੀ 4-5 ਤੋਂ ਲੈ ਲਏ ਜਾਣ ਵੀ 1.25 ਲੱਖ ਤੱਕ, 90,000 ਤੋਂ ਲੈ ਕੇ 1.25 ਲੱਖ ਤੱਕ।
ਹਾਂ, ਅੱਛਾ ਅੱਛਾ, ਗਾਂ ਗੂੰ ਵੀ ਹੁੰਦੀ ਆ ਬਾਈ?
ਨਾ ਗਾਂ ਨਹੀਂ ਲੈਂਦੇ।
ਬਾਈ ਕਹਿੰਦਾ ਗਾਂ ਨਹੀਂ ਲੈਂਦੇ ਬਾਈ, ਮੈਸਾਂ ਹੀ ਲੈਂਦੇ ਆ। ਮੈਸਾਂ ਬਾਈ ਦੀ ਇਹ ਗੱਲ ਕਰੀਏ, ਕਲੈਕਸ਼ਨ ਚੰਗੀ ਆ ਬਾਈ ਕੋਲੇ, ਦੁੱਧ ਵਾਲੀਆਂ ਮੈਸਾਂ ਲਈਆਂ ਹੋਈਆਂ ਨੇ। ਤੁਸੀਂ ਬਾਈ ਨੂੰ ਨੰਬਰ ਤੇ ਗੱਲ ਕਰ ਲਿਓ ਤੇ ਤੁਹਾਨੂੰ ਖੈਰ ਪੈ ਸਕਦੀ ਆ।